ਸੂਬੇ 'ਚ ਅਵਾਰਾ ਪਸ਼ੂ ਕਈ ਲੋਕਾਂ ਦੀ ਜਾਨ ਲੈ ਚੁੱਕੇ ਨੇ। ਤਾਜ਼ਾ ਮਾਮਲਾ ਜਲੰਧਰ ਦੇ ਸ਼ੀਤਲ ਨਗਰ ਦਾ ਹੈ, ਜਿੱਥੇ ਇੱਕ ਬੱਚੇ ਨੂੰ ਸਾਂਢ ਨੇ ਕੁਚਲ ਦਿੱਤਾ। ਛੇ ਸਾਲ ਦਾ ਸ਼ਿਵਮ ਗਲੀ 'ਚ ਦੋਸਤਾਂ ਨਾਲ ਖੇਡ ਰਿਹਾ ਸੀ ਕਿ ਅਵਾਰਾ ਸਾਂਢਾਂ ਦਾ ਝੁੰਡ ਗਲੀ 'ਚ ਦਾਖਲ ਹੋ ਗਿਆ। ਘਬਰਾਏ ਬੱਚੇ ਇੱਧਰ-ਉੱਧਰ ਦੌੜਨ ਲੱਗੇ ਅਤੇ ਇੱਕ ਸਾਂਢ ਨੇ ਸ਼ਿਵਮ ਨੂੰ ਪੈਰਾਂ ਹੇਠ ਦੇ ਕੇ ਕੁਚਲ ਦਿੱਤਾ।
से आया पढ़ करके अपने मोहल्ले में खेल रहा था। खेलते खेलते उसको गाय गाय आया, गाय झूठ के ले गया, उसे पीछे करके मार।
ਹਾਦਸੇ ਤੋਂ ਬਾਅਦ ਅਕਾਲੀ ਨੇਤਾ ਗੁਰਦੀਪ ਸਿੰਘ ਨਾਗਰਾ ਪੀੜਤ ਪਰਿਵਾਰ ਨੂੰ ਮਿਲਣ ਪਹੁੰਚੇ। ਉਹਨਾਂ ਪੰਜਾਬ ਸਰਕਾਰ ਤੋਂ ਅਵਾਰਾ ਪਸ਼ੂਆਂ ਲਈ ਵੱਖਰੀ ਗ੍ਰਾਂਟ ਜਾਰੀ ਕਰਕੇ ਉਹਨਾਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਲੈਣ ਦੀ ਮੰਗ ਕੀਤੀ ਹੈ।
ਸਾਡੇ ਇਸ ਇਲਾਕੇ ਦੇ ਵਿੱਚ ਸਬਜ਼ੀ ਮੰਡੀ ਵੀ ਪੈਂਦੀ ਆ ਤੇ ਹੋਰ ਵੀ ਗਰਾਊਂਡਾਂ ਲਾਗੇ ਪੈਂਦੀਆਂ, ਜਿਹਦੇ ਕਰਕੇ ਇਹ ਖਾਲੀ ਇਲਾਕਾ ਹੋਣ ਕਰਕੇ ਜਿਹੜੇ ਬੱਚੇ ਆ ਉਹ ਇੱਥੇ ਛੱਡ ਦਿੱਤੇ ਜਾਂਦੇ ਆ ਔਰ ਬਹੁਤ ਜ਼ਿਆਦਾ ਨੁਕਸਾਨ ਕਰਦੇ ਆ। ਇੱਥੇ ਇੱਕ ਇੱਕ ਨਹੀਂ, ਬਹੁਤ ਜ਼ਿਆਦਾ ਵਾਰਦਾਤਾਂ ਹੋਈਆਂ ਆ। ਪੰਜਾਬ ਸਰਕਾਰ ਨੂੰ ਅਪੀਲ ਕਰਦੇ ਕਿ ਇਸ ਲਈ ਵੀ ਕੋਈ ਇਹੋ ਜਿਹੀ ਗ੍ਰਾਂਟ ਕ੍ਰੀਏਟ ਕੀਤੀ ਜਾਵੇ ਜਿਹਦੇ ਨਾਲ ਕਿ ਜਿਹੜੇ ਐਡੇ ਭਿਆਨਕ ਹਾਦਸੇ ਹੁੰਦੇ ਆ, ਅੱਜ ਇਹ ਬੱਚਾ ਜਿਹੜਾ ਆ ਉਹ ਮਾਂ ਦੇਖੀ ਨਹੀਂ ਜਾਂਦੀ ਰੋਂਦੀ, ਤੇ ਇਸ ਕਰਕੇ ਇਹੋ ਜਿਹੇ ਕਿੰਨੇ ਹਾਦਸੇ ਹੁੰਦੇ ਆ, ਹਜ਼ਾਰਾਂ ਲੱਖਾਂ ਹੀ ਹਾਦਸੇ ਹੁੰਦੇ ਆ ਜਿਨ੍ਹਾਂ ਨਾਲ ਕਿ ਇਹ ਜਿਹੜੀਆਂ ਜਾਨਾਂ ਜਾਂਦੀਆਂ ਆ। ਇਸ ਕਰਕੇ ਮੈਂ ਇਹੋ ਹੀ ਕਹੂੰਗਾ ਕਿ ਪੰਜਾਬ ਸਰਕਾਰ ਇਹਦੇ ਬਾਰੇ ਜ਼ਰੂਰ ਸੋਚੇ।
ਸੂਬੇ 'ਚ ਅਵਾਰਾ ਪਸ਼ੂਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਜਲੰਧਰ ਸ਼ਹਿਰ 'ਚ ਵੀ ਅਵਾਰਾ ਪਸ਼ੂਆਂ ਦੀ ਭਰਮਾਰ 'ਚ ਵਾਧਾ ਹੋਇਆ ਹੈ, ਜਦਕਿ ਪ੍ਰਸ਼ਾਸਨ ਇਸ ਤੇ ਕਾਬੂ ਪਾਉਣ 'ਚ ਨਾਕਾਮ ਰਿਹਾ ਹੈ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।